ਇੱਕ ਸ਼ਾਇਰ ਦਾ ਇਸ ਗਰੀਬੀ ਦੀ ਮਿਸਾਲ ਤੇ ਇਸ ਤਰ੍ਹਾਂ ਵਰਣਨ ਹੈ। ਮੈਂ ਆਪਣੇ ਘਰ ਦੇ ਸਵਾਰਥ ਲਈ ਇੱਕ ਰਸਤੇ ਤੁਰਿਆ ਜਾਂਦਾ ਸੀ, ਨਜ਼ਰ 'ਚ ਫੇਰੇ ਪਾਉਂਦਾ ਸੀ ਤੇ ਆਪਣਾ ਜੀ ਬਹਿਲਾਉਂਦਾ ਸੀ। ਉੱਧਰੋਂ ਮੇਰੀ ਨਜ਼ਰ ਪਈ ਕਿ ਆਉਂਦੇ ਸਨ ਦੋ ਬੱਗੇ ਜਿਹੇ, ਲਿੱਸੜਾ ਜਿਹਾ ਹਾਲੀ ਸੀ ਤੇ ਲਿੱਸੜੇ ਜਿਹੇ ਦੋ ਢੱਗੇ ਸੀ। ਟੁੱਟੇ ਜਿਹੇ ਛਿੱਤਰ ਸੀ ਤੇ ਪਾਟੀ ਹੋਈ ਪਗੜੀ ਸੀ, ਅੱਧੀ ਗਲ ਵਿੱਚ ਪਾਈ ਸੀ ਤੇ ਅੱਧੀ ਸਿਰ ਤੇ ਬਗਲੀ ਸੀ। ਮੈਂ ਉਸ ਨੂੰ ਪਿਆ ਪੁੱਛਣਾ, ਹੁਣ ਤੇ ਵਕਤ ਕਵੇਲਾ ਹੈ, ਤੂੰ ਖੇਤਰ ਨੂੰ ਜਾਣਾ, ਹੁਣ ਮੁੜਨੇ ਦਾ ਵੇਲਾ ਹੈ। ਉਹ ਮੈਨੂੰ ਪਿਆ ਆਂਹਦਾ ਹੈ ਕਿ ਮੇਰੀ ਅਜਬ ਕਹਾਣੀ ਹੈ, ਜੇ ਤੂੰ ਦਿਲ ਨਾਲ ਸੁਣਨੀ ਹੈ ਤਾਂ ਮੈਂ ਸਾਰੀ ਖੋਲ੍ਹ ਸੁਣਾਣੀ ਹੈ। 200 ਵਿੱਘੇ ਪੱਕੇ ਸੀ ਤੇ ਪੱਤੀ ਦੀ ਉਹ ਪੱਤੀ ਸੀ, ਥੋੜ੍ਹੀ ਜਿਹੀ ਬਰਾਨੀ ਸੀ ਤੇ ਸਾਰੀ ਨੂੰ ਲੱਗਦੀ ਕੱਸੀ ਸੀ। ਮੁੰਡੇ ਮੇਰੇ ਚਾਰੇ ਸਨ ਤੇ ਗੱਡਾ ਬੈਲ ਵੀ ਘਰ ਦੇ ਸਨ। ਪਿੰਡ ਵਿੱਚ ਤੜੀ ਜਮਾਈ ਸੀ, ਸਾਰੇ ਸਾਥੋਂ ਡਰਦੇ ਸਨ। ਮੁੰਡਿਆਂ ਦੀ ਜਿਹੜੀ ਮਾਈ ਸੀ, ਕੁਛ ਦਿਨ ਪਹਿਲਾਂ ਮਰ ਗਈ ਸੀ। ਮਰਦੀ ਮਰਦੀ ਇੱਕ ਭੈਣ ਦਾ ਉਹ ਇਸ਼ਾਰਾ ਕਰ ਗਈ ਸੀ। ਮੈਂ ਵੀ ਘੱਤ ਸੁਨੇਹੇ ਨੂੰ ਮਿਲਣੇ ਖਾਤਰ ਸੱਦੀ ਸੀ। ਮਿਲਣ ਸਾਰ ਸੁਨੇਹੇ ਨੂੰ ਉਹ ਫਿੜਕੇ ਵਾਂਗੂ ਵੱਜੀ ਸੀ। ਜਿਹੜੀ ਘਰ ਵਿੱਚ ਆਈ ਸੀ, ਉਹਨੇ ਕੀਤੀ ਹਾਸੀ ਸੀ। ਗੱਲ ਉਸ ਦੀ ਕਿਵੇਂ ਨਾ ਮੰਨਣ, ਮੁੰਡਿਆਂ ਦੀ ਉਹ ਮਾਸੀ ਸੀ। ਮੁੰਡਿਓ, ਅੱਜ ਹੈ ਦਿਨ ਦੀਵਾਲੀ ਦਾ, ਤੁਸੀਂ ਰਲ ਮਿਲ ਖੁਸ਼ੀ ਮਨਾ ਲਓਗਾ। ਪੀ ਕੇ ਘੁੱਟ ਕੁ ਦਾਰੂ ਦੀ ਤੁਸੀਂ ਦਿਲ ਵਿੱਚ ਖੁਸ਼ੀ ਮਨਾ ਲਓਗਾ। ਬਸ ਦੇਰ ਸੀ ਇੰਨਾ ਆਖਣ ਦੀ, ਮੁੰਡਿਆਂ ਨੇ ਉਦੋਂ ਚੱਕ ਲਈ ਘਰ ਦੀ ਕੱਢੀ ਦਾਰੂ ਦੀ ਉਹ ਪੀਪੀ ਉਹਨਾਂ ਪੱਟ ਲਈ। ਭਰ ਭਰ ਬਾਟੇ ਪੀਤੇ ਸੀ ਤੇ ਨੇੜੇ ਲਾਤੀ ਪੀਪੀ ਸੀ। ਐਵੇਂ ਬੈਠੇ ਬੈਠੇ ਨੇ ਮੈਂ ਵੀ ਘੁੱਟ ਕੁ ਪੀਤੀ ਸੀ। ਬਣਦਾ ਤਣਦਾ ਮੁੰਡਾ ਸੀ ਇੱਕ, ਬੂਹੇ ਅੱਗੋਂ ਲੰਘ ਗਿਆ। ਕਿਸਮਤ ਸਾਡੀ ਖੋਟੀ ਸੀ, ਉਹ ਜਾਂਦਾ ਜਾਂਦਾ ਖੰਘ ਗਿਆ। ਮੁੰਡਿਆਂ ਦੀ ਦਾਰੂ ਪੀਤੀ ਸੀ, ਆ ਗਏ ਵਿੱਚ ਤਰਾਰੇ ਦੇ, ਟੋਟੇ ਟੋਟੇ ਵੱਢ ਬਣਾਏ ਉਸ ਕਰਮਾਂ ਦੇ ਮਾਰੇ ਦੇ। ਮੁੰਡਾ ਉੱਥੇ ਮਰ ਗਿਆ ਸੀ ਤੇ ਪਿੰਡ ਵਿੱਚ ਮੱਚੀ ਦੁਹਾਈ ਸੀ। ਨੇੜੇ ਹੱਟ ਇੱਕ ਲਾਲੇ ਦੀ, ਉਹਨੇ ਭਰੀ ਗਵਾਹੀ ਸੀ। ਮੁੰਡੇ ਚਾਰੇ ਬੱਝੇ ਸਨ ਤੇ ਮੈਂ ਸਾਂ ਵਿੱਚ ਇਸ਼ਾਰੇ ਦੇ, ਕੋਈ ਨਾ ਨੇੜੇ ਆਉਂਦਾ ਸੀ ਮੈਂ ਕਰਮਾਂ ਦੇ ਮਾਰੇ ਦੇ। ਦੇ ਕੇ ਨਾਮਾ ਤਕੜਾ ਜਿਹਾ ਸੈਸ਼ਨ ਜੱਜ ਨੂੰ ਦੱਬ ਲਿਆ, ਤਿੰਨੇ 20-20 ਸਾਲੇ ਦੇ, ਚੌਥਾ ਮੁੰਡਾ ਕੱਢ ਲਿਆ। ਸਾਰੀ ਕੀ ਮੈਂ ਕਥਾ ਸੁਣਾਵਾਂ ਆਪਣੇ ਘਰ ਦੇ ਚਾਲੇ ਦੀ, ਜਿਹਨੇ ਭਰੀ ਗਵਾਹੀ ਸੀ, ਟੰਗ ਉਡਾਤੀ ਲਾਲੇ ਦੀ। ਤਿੰਨੇ ਜਿੱਥੇ ਬੱਝੇ ਸਨ, ਚੌਥਾ ਮੁੜ ਕੇ ਵੱਜ ਗਿਆ। ਪਾਲੀ ਇੱਕ ਰਲਾਇਆ ਸੀ, ਉਹ ਵੀ ਮਗਰੋਂ ਭੱਜ ਗਿਆ। ਮੁੰਡਿਆਂ ਦੀ ਮਾਸੀ ਨੂੰ ਮੈਂ ਪੁੱਛਿਆ, ਨਾਵੇਂ ਦੀ ਕੁਝ ਲੋੜ ਪਈ? ਨਾਮਾ ਤਾਂ ਕਿੱਥੋਂ ਮਿਲਣਾ ਸੀ, ਉਹ ਵੀ ਪੱਤੇ ਤੋੜ ਗਈ। ਨਾ ਕੋਈ ਪਸ਼ੂ ਪਸਾਰਾ ਹੈ, ਨਾ ਕੋਈ ਬੱਕਰੀ ਲੇਲਾ ਹੈ, ਇਹ ਦੋਵੇਂ ਢੱਗੇ ਮੰਗੇ ਨੇ, ਇਸ ਵਿਧ ਹੋਇਆ ਕਵੇਲਾ ਹੈ। ਜੋ ਘਰ ਦੇ ਵਿੱਚ ਬੀਤੀ ਹੈ ਸਾਰੀ ਤੈਨੂੰ ਦੱਸਣਾ, ਆਪੇ ਹੀ ਆਟਾ ਪੀਹਣਾ ਤੇ ਆਪੇ ਹੀ ਰੋਟੀ ਥੱਪਣਾ। ਅੱਖੀਆਂ ਵਿੱਚੋਂ ਅੱਥਰੂ ਆਂਦੇ, ਰੁਕ ਰੁਕ ਜੀਭਾ ਕਹਿੰਦੀ ਹੈ, ਓੜਾ ਆੜਾ ਵੇਚ ਲਈ ਮਸਾਂ ਡੇਢ ਕੁ ਵਿੱਘਾ ਰਹਿੰਦੀ ਹੈ। ਨਾ ਕੋਈ ਮੇਰਾ ਜੀਵਨ ਹੈ ਤੇ ਨਾ ਕੋਈ ਮੇਰਾ ਮਰਨਾ ਹੈ, ਨੱਕ ਨਾਲ ਲਕੀਰਾਂ ਕੱਢ ਗਿਆ, ਮੁੜ ਕੇ ਇਹ ਕੰਮ ਨਹੀਂ ਕਰਨਾ ਹੈ।
ਘਰ ਵਿੱਚ ਪੈਰ ਜਾ ਪਾਇਆ ਸੀ ਕੰਗਾਲ ਬਣਾਨੇ ਵਾਲੀ ਨੇ, ਅਸੀਂ ਰੰਗੀ ਰਾਗੀ ਵਸਦੇ ਸਾਂ, ਦਿੱਤੇ ਪੱਟ ਪਿਆਲੀ ਨੇ। ਜੋ ਇਸ ਤਰ੍ਹਾਂ ਸ਼ਰਾਬ ਜਿਸ ਦੇ ਵੀ ਘਰ ਵਿੱਚ ਪੈਰ ਪਾਉਂਦੀ ਹੈ, ਉਸ ਦੇ ਘਰ ਦਾ ਸਾਰਾ ਸਮਾਨ, ਪੈਸਾ ਧੇਲਾ ਖਤਮ ਕਰਕੇ ਪੱਲੇ ਗਰੀਬੀ ਪਾ ਕੇ ਚਲੀ ਜਾਂਦੀ ਹੈ। ਸਾਥੀਓ, ਜੇਕਰ ਕਵਿਤਾ ਵਧੀਆ ਲੱਗੇ ਤਾਂ ਅੱਗੇ ਦੀ ਅੱਗੇ ਸ਼ੇਅਰ ਕਰਨਾ ਤੇ ਕਮੈਂਟ ਕਰਕੇ ਦੱਸਣਾ ਜੀ ਕਿਸ ਤਰ੍ਹਾਂ ਲੱਗੀ। ਧੰਨਵਾਦ ਜੀ।